ਜੀ ਸਰ।
ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ punjab ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਚੰਗੀ ਸਿਹਤ ਸਹੂਲਤਾਂ, ਚੰਗੀ ਸਿੱਖਿਆ ਤੇ ਸਭ ਤੋਂ ਵੱਡੀ ਗੱਲ ਹੈ ਲੋਕਾਂ ਨੂੰ ਰੁਜ਼ਗਾਰ ਦੇਣਾ। ਉਹ ਵੀ ਜਿਹੜੀ ਸਰਕਾਰੀ ਨੌਕਰੀ ਆ, ਤੁਹਾਨੂੰ ਪਤਾ ਇਹਦੀ ਬਹੁਤ ਇੰਪੋਰਟੈਂਸ ਹੁੰਦੀ ਹੈ ਲੋਕਾਂ ਵਾਸਤੇ। ਤੇ ਇਹ ਜਿਵੇਂ ਦੱਸਿਆ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜਾ ਹੈਗਾ ਇਹ 293 ਨੂੰ ਅੱਜ ਦਿੱਤੀ ਹੈ, ਜਿਹਦੇ ਚੋਂ 263 ਮੇਰੇ ਮਹਿਕਮੇ ਨਾਲ ਸੰਬੰਧਿਤ ਹੈ ਜੀ, ਜਿਹਦੇ ਵਿੱਚ operation theatre assistant, ophthalmic officer ਹੁੰਦੇ ਆ, ਜਿਹੜੇ ਅੱਖਾਂ ਦੇ ਜਿਹੜਾ ਤੁਹਾਡੇ ਜਿਹੜੇ ਚੈੱਕਅਪ ਕਰਦੇ ਆ, ਡਾਕਟਰ ਨਹੀਂ ਹੁੰਦੇ ਲੇਕਿਨ ਉਹ ਬਾਕੀ ਜਿਹੜਾ ਸਪੋਰਟਿੰਗ ਸਟਾਫ ਹੈ, ਸਾਰਾ ਕੰਮ ਉਹਨਾਂ ਨੇ ਜਿਹੜੀ ਇਨੀਸ਼ੀਅਲ ਐਗਜ਼ਾਮੀਨੇਸ਼ਨ ਉਹਨਾਂ ਨੇ ਕਰਨਾ, ਐਨਕਾਂ ਦੇ ਨੰਬਰ ਦੇਣੇ, ਆਪਰੇਸ਼ਨ ਦੇ ਵਿੱਚ ਮਦਦ ਕਰਨੀ, ਓਫਥੈਲਮਿਕ ਆਫੀਸਰਸ ਕਹਿੰਦੇ ਆ ਉਹਨਾਂ ਨੂੰ। ਤੇ ਇਸੇ ਤਰ੍ਹਾਂ ਜਿਹੜੇ ਤੁਹਾਡੇ multi purpose health worker female ਹੈ, ਉਹ ਹੈਗੇ ਆ, ਲੈਬੋਰਟਰੀ ਟੈਕਨੀਸ਼ੀਅਨ ਹੈਗੇ ਆ ਜਿਹੜੇ ਗ੍ਰੇਡ 2 ਜਿਹਨਾਂ ਨੂੰ ਅਸੀਂ ਕਹਿੰਦੇ ਆ, ਜਿਨ੍ਹਾਂ ਨੇ ਕਿ ਜਿਹੜੀਆਂ ਡਿਸਪੈਂਸਰੀਆਂ ਦੇ ਵਿੱਚ, ਸਬ ਡਿਵੀਜ਼ਨ ਹਸਪੀਟਲ ਦੇ ਵਿੱਚ, CSCs ਦੇ ਵਿੱਚ ਜਿਹੜੀਆਂ ਲੈਬੋਰਟਰੀਜ਼ ਆ, ਉਹਦੇ ਜਿਹੜੇ ਟੈਸਟ ਕਰਨੇ ਆ ਸਾਰੇ। ਤੇ ਇਸੇ ਤਰ੍ਹਾਂ ਟੈਕਨੀਕਲ ਐਜੂਕੇਸ਼ਨ ਤੇ ਦੂਜੇ ਜਿਹੜੇ ਸੀਗੇ ਆਪਣੇ ਵਾਟਰ ਸਪਲਾਈ ਸੈਨੀਟੇਸ਼ਨ ਤੋਂ ਟੋਟਲ 293 ਸੀਗੇ। ਸੋ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਜੀ। ਇਹ ਲਗਾਤਾਰ ਜਿਹੜੀ ਪ੍ਰੋਸੈਸ ਹੈ, ਇਹ ਸਾਡੀ ਚੱਲਦੀ ਰਹੇਗੀ। 400 ਡਾਕਟਰਾਂ ਦੀ ਰਿਕਰੂਟਮੈਂਟ ਹੈ, ਉਹਨਾਂ ਦਾ ਕੱਲ੍ਹ ਨੂੰ ਐਗਜ਼ਾਮ ਹੋਣਾ ਜਾਂ ਹੋ ਜਾਏਗਾ। ਉਹ ਸਾਨੂੰ ਉਮੀਦ ਹੈ ਕਿ ਅਕਤੂਬਰ ਦੇ ਵਿੱਚ 400 ਡਾਕਟਰ ਆ ਜਾਣਗੇ ਸਾਡੇ ਕੋਲੇ। ਇਸੇ ਤਰ੍ਹਾਂ ਸਾਡੇ ਜਿਹੜੇ 980 ਦੇ ਕਰੀਬ ਹੈਗੇ ਜਿਹੜੇ ਮਲਟੀਪਰਪਸ ਹੈਲਥ ਵਰਕਰ ਫੀਮੇਲ, ਉਹਨਾਂ ਦਾ ਵੀ ਟੈਸਟ ਹੋ ਗਿਆ, ਉਹਨਾਂ ਦੀ ਵੀ ਜਿਹੜੀ ਹੈਗੀ ਆ ਸਰਟੀਫਿਕੇਟ ਵੈਰੀਫਿਕੇਸ਼ਨ ਚੱਲਦੀ ਆ। ਸੋ ਇਹ ਵਾਲੀ ਜਿਹੜੀ ਸਾਡੇ ਮਲਟੀਪਰਪਸ ਹੈਲਥ ਵਰਕਰ ਫੀਮੇਲ ਹੈ, ਜਿਹਨਾਂ ਨੂੰ ਪਹਿਲਾਂ ਆਪਾਂ ANM ਵੀ ਕਹਿ ਦਿੰਦੇ ਸੀ, ਜਿਹੜੀਆਂ ਕਿ ਲੜਕੀਆਂ ਪਿੰਡਾਂ ਦੀਆਂ ਡਿਸਪੈਂਸਰੀਆਂ ਦੇ ਵਿੱਚ ਜਿਹੜਾ ਮੁੱਢਲਾ ਸਾਡਾ ਜਿਹੜਾ ਢਾਂਚਾ ਹੈਗਾ ਉਹਦੇ ਵਿੱਚ ਕੰਮ ਕਰਦੀਆਂ, ਉਹਨਾਂ ਦੀ ਵੀ ਸਾਰੀ punjab ਦੀ ਸਾਰੀ ਕਮੀ ਪੂਰੀ ਹੋ ਜਾਏਗੀ। ਸੁਪਰ ਸਪੈਸ਼ਲਿਸਟ ਤੇ ਸਪੈਸ਼ਲਿਸਟ ਅਸੀਂ NHM ਦੇ ਥਰੂ ਰਿਕਰੂਟ ਕਰ ਰਹੇ ਹਾਂ, ਸੁਪਰ ਸਪੈਸ਼ਲਿਸਟ ਨੂੰ ਵੀ ਰਿਕਰੂਟ ਕਰ ਰਹੇ ਹਾਂ। ਸੋ ਜਿਹੜਾ ਇਹ ਵੀ ਕਰ ਰਹੇ ਹਾਂ ਜੀ, ਦਵਾਈਆਂ ਅਸੀਂ ਪਹੁੰਚਾਤੀਆਂ, ਐਕਸਰੇ ਅਲਟਰਾਸਾਊਂਡ ਦੀਆਂ ਮਸ਼ੀਨਾਂ ਪਹੁੰਚਾਤੀਆਂ। ਸੋ ਲਗਾਤਾਰ ਜਿਹੜੀ ਸਿਹਤ ਕ੍ਰਾਂਤੀ ਹੈ ਉਹ ਅੱਗੇ ਜਿਹੜੀ ਹੈਗੀ ਆ ਵੱਧ ਰਹੀ ਆ ਔਰ punjab ਦੇ ਲੋਕਾਂ ਨੂੰ ਬਹੁਤ ਵਧੀਆ ਸਿਹਤ ਸਹੂਲਤਾਂ ਦੇਣ ਵਾਸਤੇ ਵਚਨਬੱਧ ਹੈ ਸਰਕਾਰ।
ਇੱਕ ਡਾਕਟਰ ਸਾਹਿਬ, ਕੱਲ੍ਹ ਸੈਕਟਰੀ ਦੇ ਨਾਲ ਕੁਝ ਡਾਕਟਰਾਂ ਦੀ ਜਿਹੜੀ ਮੀਟਿੰਗ ਹੋਈ ਆ?
ਹਾਂ, ਸਾਡੀ ਜਿਹੜੇ PCMS ਦੇ ਡਾਕਟਰ ਹੈਗੇ ਆ, ਉਹਨਾਂ ਨਾਲ ਮੀਟਿੰਗ ਹੋਈ ਆ। ਉਹਨਾਂ ਦੀ ਜਿਹੜੀ ਮੰਗ ਹੈਗੀ ਆ ਉਹ 4/9/14 ਦੀ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਆ ਅੱਜ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹਨੂੰ ਸਟ੍ਰਾਈਕ ਨੂੰ ਡੈਫਰ ਕਰ ਦੇਣ ਉਹ, ਤੇ ਅਸੀਂ ਉਹ ਜਿਹੜਾ ਹੈਗਾ at highest level take up ਕਰ ਰਹੇ ਹਾਂ ਜਿੰਨੀਆਂ ਵੀ ਉਹਨਾਂ ਦੀਆਂ ਮੰਗਾਂ ਹੈਗੀਆਂ, ਚਾਹੇ ਉਹਨਾਂ ਦਾ ਅਰੀਅਰਸ ਦਾ ਹੈਗਾ। ਦੇਖੋ, ਉਹਨਾਂ ਦੀ ਇੱਕ ਮੰਗ ਸੀ ਕਿ ਡਾਕਟਰਾਂ ਦੀ ਰਿਕਰੂਟਮੈਂਟ ਹੋਣੀ ਚਾਹੀਦੀ ਆ, ਉਹ ਅਸੀਂ ਸ਼ੁਰੂ ਕਰਤੀ। ਉਹਨਾਂ ਦਾ ਮੰਗ ਹੈਗੀ ਆ ਜਿਹੜੀ ਕਿ ਡਾਕਟਰਾਂ ਦੀ ਸਿਕਿਉਰਿਟੀ ਹੋਣੀ ਚਾਹੀਦੀ ਆ। ਉਹਦੇ ਵਾਸਤੇ ਮੈਂ ਪਰਸਨਲ ਲੈਵਲ ਤੇ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਕੁਝ ਜਗ੍ਹਾ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਟੈਂਪਰੇਰੀ ਅਰੇਂਜਮੈਂਟ ਕਰਕੇ ਕਿਤੇ ਹੋਮ ਗਾਰਡਸ ਨਾਲ ਦੂਜਾ ਕਰ ਰਹੇ ਆ। ਫਾਈਨੈਂਸ ਵਾਲਿਆਂ ਨੂੰ ਗਈ ਹੋਈ ਆ ਫਾਈਲ, ਉਹਨਾਂ ਨੂੰ ਮੈਂ ਬੇਨਤੀ ਕੀਤੀ ਆ, they have agreed, ਉਹ ਸਾਨੂੰ ਫੰਡਸ ਅਲਾਟ ਕਰਨਗੇ। ਅਸੀਂ CCTV ਵੀ ਲਗਾ ਰਹੇ ਹਾਂ, ਲਾਈਟਾਂ ਵੀ ਲਗਾ ਰਹੇ ਹਾਂ ਔਰ ਨਵੇਂ ਸਿਕਿਉਰਿਟੀ ਗਾਰਡ ਵੀ ਰੱਖ ਰਹੇ ਹਾਂ। ਸਾਰਾ ਕੁਝ ਕਰ ਦਾਂਗੇ, ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਸੋ ਮੈਂ I would request them ਕਿ ਉਹ ਜਿਹੜੀ ਗਵਰਨਮੈਂਟ ਦੇ ਨਾਲ ਉਹਨਾਂ ਦੀ ਗੱਲਬਾਤ ਚੱਲਦੀ ਪਈ ਆ, ਸੈਕਟਰੀ ਸਾਹਿਬ ਨੇ ਵੀ ਗੱਲਬਾਤ ਕੀਤੀ ਹੈ, ਅਗਲੇ ਹਫ਼ਤੇ ਉਹਨਾਂ ਨੂੰ ਮੈਂ ਵੀ ਬੁਲਾਵਾਂਗਾ ਤੇ ਅਸੀਂ ਉਹਨਾਂ ਦਾ ਜਿਹੜਾ ਹੈਗਾ CM ਸਾਹਿਬ ਦੇ ਨਾਲ ਕਰਕੇ ਉਹਨਾਂ ਦੀ ਜਿਹੜੀਆਂ ਸਾਰੀਆਂ ਪ੍ਰੋਬਲਮ ਆ ਡਿਸਕਸ ਕਰਕੇ ਇੱਕ ਇੱਕ ਕਰਕੇ ਸਾਰੀਆਂ ਹੱਲ ਕਰਾਂਗੇ। ਸੋ ਆਈ ਰਿਕੁਐਸਟ them ਕਿ ਲੋਕਾਂ ਨੂੰ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ।
ਡਾਕਟਰ ਦਾ ਕੀ ਰਿਸਪੌਂਸ ਹੈ ਜੀ? ਉਹ ਸਟ੍ਰਾਈਕ ਨਾ ਕਰਨ ਨੂੰ ਲੈ ਕੇ?
ਹਾਂਜੀ।
ਸਟ੍ਰਾਈਕ ਨੂੰ ਲੈ ਕੇ ਡਾਕਟਰ ਦਾ ਰਿਸਪੌਂਸ ਕੀ ਆਇਆ?
ਅਜੇ ਕਰਨਗੇ ਜੀ, ਉਹਨਾਂ ਦੀ ਆਪਣੀ ਮੀਟਿੰਗ ਹੋਏਗੀ, ਕਰਨਗੇ। ਅਜੇ ਰਿਸਪੌਂਸ ਨਹੀਂ ਉਹਨਾਂ ਦਾ ਆਇਆ, ਮਤਲਬ ਹੋਪਫੁਲੀ ਨਹੀਂ ਕਰਨਗੇ ਉਹ। ਤੇ ਮੈਂ ਉਮੀਦ ਕਰਦਾ ਕਿ punjab ਦੇ ਜਿਹੜੇ ਸਾਰੇ ਹਾਲਾਤ ਨੂੰ ਦੇਖ ਕੇ, ਲੋਕਾਂ ਦੀ ਜਿਹੜੀ ਹੈਗੀ ਆ ਉਹ ਸੁਵਿਧਾ ਨੂੰ ਦੇਖ ਕੇ ਉਹਨੂੰ ਡੈਫਰ ਕਰ ਦੇਣਗੇ ਤੇ ਠੀਕ।
ਡਿਊਟੀ ਆਵਰਸ ਤੋਂ ਬਾਅਦ ਡਾਕਟਰ ਜਿਹੜੀ ਓਵਰ ਟਾਈਮ ਕਰ ਸਕਣਗੇ, ਉਹ ਪਲਾਨ ਤੁਹਾਡਾ ਇੰਪਲੀਮੈਂਟ ਹੋ ਰਿਹਾ?
ਨਹੀਂ, ਜਿਹੜਾ ਓਵਰ ਟਾਈਮ ਦਾ ਉਹ ਨਹੀਂ ਸੀਗਾ, ਇਸ ਤਰ੍ਹਾਂ ਜਨਰਲ ਨਹੀਂ ਸੀਗਾ ਉਹ। ਕਿਤੇ ਤੁਸੀਂ ਜਾਂ ਤਾਂ ਤੁਹਾਨੂੰ ਸਮਝਣ ਵਿੱਚ ਜਾਂ ਮੈਨੂੰ ਕਹਿਣ ਦੇ ਵਿੱਚ, ਉਹ ਸਿਰਫ ਇਹ ਸੀਗਾ ਕਿ ਜਿਹੜੇ ਸੁਪਰ ਸਪੈਸ਼ਲਿਸਟ ਹੈਗੇ ਆ, ਜਿਹੜੇ ਕਿ ਸਾਡੇ ਗਵਰਨਮੈਂਟ ਸਰਵਿਸ ਰਹਿੰਦੇ ਨੇ, ਉਹਨਾਂ ਦੀ ਸੈਲਰੀ ਦੀ ਬਹੁਤ ਜ਼ਿਆਦਾ, ਪ੍ਰਾਈਵੇਟ ਤੇ ਗਵਰਨਮੈਂਟ ਦੇ ਵਿੱਚ ਬਹੁਤ ਫਰਕ ਹੈਗਾ। ਉਹਨਾਂ ਵਾਸਤੇ ਅਸੀਂ ਇੱਕ ਪਾਇਲਟ ਪ੍ਰੋਜੈਕਟ ਦਾ ਕਿਹਾ ਸੀਗਾ, ਅਸੀਂ ਸ਼ੁਰੂ ਕਰਾਂਗੇ। ਉਹ ਵੀ ਅਸੀਂ ਕਰਨਾ ਚਾਹੁੰਦੇ ਹਾਂ ਤਾਂ ਕਿ ਡਾਕਟਰਸ ਜਿਹੜੇ ਹੈਗੇ ਆ, ਉਹ ਬਾਹਰ ਜਾ ਕੇ ਜਿਹੜਾ ਸਰਕਾਰੀ ਡਾਕਟਰ ਪ੍ਰਾਈਵੇਟ ਹਸਪਤਾਲ 'ਚ ਕਰਨ ਦੀ ਬਜਾਏ ਸਰਕਾਰੀ ਹਸਪਤਾਲ ਦੇ ਵਿੱਚ ਹੀ ਸ਼ਾਮ ਨੂੰ ਆਵੇ ਤੇ ਉੱਥੇ ਉਹਨੂੰ ਵੀ ਫਾਇਦਾ ਹੋਵੇ ਔਰ ਜਿਹੜਾ ਬਾਕੀ ਦਾ ਸਟਾਫ ਹੈ ਉਹਨਾਂ ਨੂੰ ਵੀ ਫਾਇਦਾ ਹੋਵੇ, ਮਰੀਜ਼ਾਂ ਨੂੰ ਫਾਇਦਾ ਹੋਵੇ। ਤੇ ਉਸ ਤੋਂ ਸਿਵਾਏ ਜਿਹੜੇ ਉਹ ਪੈਸੇ ਐਕਸਟਰਾ ਹੋਣਗੇ, ਉਹ ਉਹਨਾਂ ਨੂੰ ਸ਼ੇਅਰ ਮਿਲ ਜਾਏਗਾ, ਡਾਕਟਰ ਨੂੰ ਉਹਦਾ, ਸਟਾਫ ਨੂੰ ਉਹਨਾਂ ਦਾ, ਔਰ ਬਾਕੀ ਜਿਹੜੇ ਪੈਸੇ ਬਚਣਗੇ ਅਸੀਂ ਉਹਨਾਂ ਨੂੰ ਦੇਵਾਂਗੇ, ਅਸੀਂ ਪੈਸੇ ਨਹੀਂ ਲਵਾਂਗੇ। ਉਹਦੇ ਨਾਲ ਉੱਥੇ ਉਹਨਾਂ ਨੇ ਜਿਹੜੇ ਜੋ ਵੀ ਉਹਨਾਂ ਨੇ ਕੋਈ ਚਾਹੇ ਦਵਾਈ ਖਰੀਦ ਕੇ ਲੋਕਾਂ ਨੂੰ ਦੇਣੀ ਆ, ਲੋਕਾਂ ਦੇ ਭਲੇ ਵਾਸਤੇ ਉਹ ਖਰਚ ਕਰ ਸਕਣਗੇ, ਜਿਹਨੂੰ ਅਸੀਂ ਯੂਜ਼ਰ ਚਾਰਜਸ ਕਹਿੰਦੇ ਆ, ਜਾਂ ਉਹਨਾਂ ਨੇ ਕੋਈ ਮਸ਼ੀਨ ਨਵੀਂ ਲੈਣੀ ਆ, ਕੋਈ ਛੋਟਾ ਮੋਟਾ ਕੋਈ ਹੋਰ ਰਿਪੇਅਰ ਕਰਾਉਣੀ ਆ, ਸੋ ਉਹ ਸਾਰੀ ਜਿਹੜੇ ਉਹ ਪੈਸੇ ਆਉਣਗੇ, they will be at their discretion.
Sir, ਇੱਕ ਅੰਮ੍ਰਿਤਸਰ ਦੇ ਵਿਚਕਾਰ ਰੈਜ਼ੀਡੈਂਟ ਡਾਕਟਰ ਦੇ ਨਾਲ ਜੇ ਛੇੜਛਾੜ ਹੋਈ ਸੀ, ਉਸ ਮਸਲੇ ਦੇ ਵਿਚਕਾਰ?
ਹਾਂ, ਉਹ ਮੈਂ ਕੱਲ੍ਹ ਮੇਰੇ DRME ਸਾਹਿਬ ਨੂੰ ਵੀ ਮੈਂ ਉੱਥੇ ਭੇਜਿਆ ਸੀਗਾ ਜੀ, ਡਾਇਰੈਕਟਰ ਰਿਸਰਚ ਮੈਡੀਕਲ ਐਜੂਕੇਸ਼ਨ ਨੂੰ। ਪਹਿਲੇ ਦਿਨ ਹੀ ਮੈਂ ਉਹਦਾ ਕੋਗਨੀਜੈਂਸ ਲੈ ਕੇ CCTV footage ਕਰਕੇ ਅਸੀਂ ਫੜ ਲਾਂਗੇ ਜੀ ਉਹਨਾਂ ਨੂੰ ਦੇਰ ਸਵੇਰ। ਤੇ ਦੇਖੋ, ਐਂਟੀ ਸੋਸ਼ਲ ਐਲੀਮੈਂਟ ਤੇ ਸਮਾਜ ਵਿੱਚ ਹੁੰਦੇ ਆ। ਬਚਾਅ ਹੋ ਗਿਆ ਲੜਕੀ ਦਾ ਤੇ ਅਸੀਂ ਉਹਨੂੰ ਵੀ, ਮੈਂ ਜਾ ਰਿਹਾ, ਮੈਂ ਖੁਦ ਵੀ ਜਾ ਰਿਹਾ ਜੀ ਅੰਮ੍ਰਿਤਸਰ।
ਮਾਮਲਾ ਕਲੀਨਿਕਾਂ ਨੂੰ ਲੈ ਕੇ, ਜਿਸ ਤਰੀਕੇ ਨਾਲ CM ਸਾਹਿਬ ਨੇ ਵੀ ਕਲੇਮ ਕੀਤਾ ਕਿ 2 ਕਰੋੜ ਤੋਂ ਵੱਧ ਲੋਕ ਜੋ ਚੈੱਕਅਪ ਵੀ ਕਰਾ ਚੁੱਕੇ, ਦਵਾਈ ਲੈ ਚੁੱਕੇ, ਵਿਰੋਧੀ ਅਕਸਰ ਸਵਾਲ ਚੁੱਕਦੇ ਕਿ ਰੰਗਾਈ ਕਰ ਦਿੱਤੀ ਗਈ, ਰੰਗ ਰੂੰਗ ਕਰਕੇ ਫਿੱਟ ਕਰਤਾ, ਪਰ ਤੁਹਾਡੇ ਕੋਲ ਕੋਈ ਅਫੀਸ਼ੀਅਲ ਆਥੈਂਟਿਕ ਡੇਟਾ ਹੈਗਾ ਕਿ ਕਿੰਨੇ ਲੋਕ ਹੁਣ ਤੱਕ ਠੀਕ ਹੋ ਚੁੱਕੇ ਆ?
ਮੈਂ ਖੁਦ ਬਿਲਕੁਲ ਹੈਗਾ ਜੀ, ਬਿਲਕੁਲ ਹੈਗਾ। ਤੁਹਾਨੂੰ ਐਗਜ਼ੈਕਟ ਡਾਟਾ ਸਾਰਾ ਕੁਛ ਹੈ, ਪੇਸ਼ੈਂਟਸ ਦਾ ਵੀ, ਕਿਉਂਕਿ ਸਾਰਾ ਜਿਹੜਾ ਡਿਜੀਟਲ ਮਾਡਲ ਹੈ, ਉਹ ਸਾਰਾ ਕੰਪਿਊਟਰਾਈਜ਼ਡ ਹੈ, ਜਿਵੇਂ CM ਸਾਹਿਬ ਨੇ ਦੱਸਿਆ, ਤੇ ਉਹਦੇ ਕੋਲ ਸਾਡਾ ਸਾਰਾ ਡਾਟਾ ਹੈਗਾ ਜੀ, ਬਿਲਕੁਲ ਸਾਰਾ ਡਾਟਾ ਹੈਗਾ। ਦੇਖੋ, ਜਿਹੜਾ ਵਿਰੋਧੀ ਧਿਰ ਹੈ ਉਹ ਜੋ ਮਰਜ਼ੀ ਕਹੀ ਜਾਣ, ਤੁਸੀਂ ਮੇਰੀ ਗੱਲ ਨਾ ਮੰਨੋ, ਤੁਸੀਂ ਵਿਰੋਧੀਆਂ ਦੀ ਵੀ ਗੱਲ ਨਾ ਮੰਨੋ, ਤੁਸੀਂ ਆਮ ਆਦਮੀ ਕਲੀਨਿਕ ਜਾ ਕੇ ਵਿਜ਼ਿਟ ਕਰੋ। ਮੇਰੇ ਕੋਲੇ ਤੁਹਾਡੇ ਇੱਕ ਪ੍ਰਾਈਮ ਏਸ਼ੀਆ ਵਾਲੇ ਆਏ ਸੀ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ, ਉਹ ਗਏ ਸੀ, ਫਿਰ ਉਹਨਾਂ ਨੇ ਪ੍ਰੋਗਰਾਮ ਵੀ ਕੀਤਾ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਾਓ, ਉਹਦੀ ਕਵਰੇਜ ਕਰੋ। ਮੈਂ ਤੁਹਾਨੂੰ ਇਨਵਾਈਟ ਕਰਦਾ, ਤੁਸੀਂ ਸੁਪਰ ਸਪੈਸ਼ਲਟੀ ਵਿੰਗ ਵਿੱਚ ਜਾਓ, ਉਹਦੀ ਕਵਰੇਜ ਕਰੋ, ਤੁਸੀਂ ਐਮਰਜੈਂਸੀ ਦੇਖ ਕੇ ਆਓ, ਜਿਵੇਂ ਸਾਡਾ ਮਾਤਾ ਕੌਸ਼ੱਲਿਆ ਹਸਪੀਟਲ ਬਣ ਗਈ ਆ, ਲੁਧਿਆਣੇ ਬਣ ਰਹੀ ਆ। ਤੁਸੀਂ ਜਾ ਕੇ ਜੇ ਤਾਂ ਉੱਥੇ ਕੰਮ ਹੋ ਰਿਹਾ, ਤੁਸੀਂ ਜੋ ਐਕਚੁਅਲੀ ਜਿਹੜਾ ਤੁਹਾਡਾ ਅਸਲੀ ਕੰਮ ਵੀ ਹੈ ਇਹ ਜੀ, ਮੰਨ ਲਓ ਨਾ ਤੁਸੀਂ ਜਿਹੜੀ ਅਸਲ ਪਿਕਚਰ ਹੈ ਲੋਕਾਂ ਸਾਹਮਣੇ ਉਹ ਰੱਖੋ ਤੇ ਉਹਦੇ ਨਾਲ ਜਿਹੜਾ ਤੁਹਾਨੂੰ ਆਪਣੇ ਆਪ ਹੀ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਏਗਾ ਜੀ।
ਕਿੰਨੇ ਨਵੇਂ ਹੋਰ ਮੁਹੱਲਾ ਕਲੀਨਿਕ ਤਿਆਰ ਹੋ ਚੁੱਕੇ ਔਰ ਕਦੋਂ ਤੱਕ?
30 ਹੋ ਚੁੱਕਿਆ, 30 ਹੋ ਚੁੱਕਿਆ ਜੀ। ਉਹ CM ਸਾਹਿਬ ਨੇ ਬਸ ਹੁਣ ਸਾਨੂੰ ਜਿਹੜਾ ਹੈਗਾ ਸੀ ਫਾਈਨਲ, ਜਿਵੇਂ ਉਹਦੀ HR ਦੀ ਡਿਪਲੋਇਮੈਂਟ, ਮੈਡੀਸਨ ਪਹੁੰਚਾਉਣੀ ਆ, ਉਹ ਚੱਲ ਰਹੀ ਆ। ਹਫ਼ਤੇ 10 ਦਿਨ CM ਸਾਹਿਬ ਜਦੋਂ ਡੇਟ ਦੇਣਗੇ, ਇਨੈਗੋਰੇਸ਼ਨ ਹੋ ਜਾਏਗੀ।
Thank you.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।